ਓ ਪੰਜ ਦਰਿਆਵਾਂ ਦੀ ਧਰਤੀ ਤੇ ਕਹਿਰ ਜੋ ਹੋਇਆ ਏ, ਖੁਦਕੁਸ਼ੀਆਂ ਕਰਦਾ ਅੰਨਦਾਤਾ ਹਰ ਪਾਸੇ ਰੋਇਆ ਏ। ਪੰਜ ਦਰਿਆਵਾਂ ਦੀ ਧਰਤੀ ਤੇ ਕਹਿਰ ਜੋ ਹੋਇਆ ਏ, ਖੁਦਕੁਸ਼ੀਆਂ ਕਰਦਾ ਅੰਨਦਾਤਾ ਹਰ ਪਾਸੇ ਰੋਇਆ ਏ। ਓ ਮੂੰਹ ਵਿੱਚ ਬੁਰਕੀ ਪਾਵੇ ਨਾ ਭੁੱਖਿਆਂ ਪਰਿਵਾਰਾਂ ਨੂੰ, ਉੱਜੜ ਗਿਆ ਅੰਨਦਾਤਾ ਓਏ ਕਹਿ ਦੋ ਸਰਕਾਰਾਂ ਨੂੰ। ਉੱਜੜ ਗਿਆ ਅੰਨਦਾਤਾ ਓਏ ਕਹਿ ਦੋ ਸਰਕਾਰਾਂ ਨੂੰ। ਦੋ ਵਕਤ ਦੀ ਰੋਟੀ ਵੀ ਦੱਸ ਕਿੱਥੋਂ ਆਉਣੀ ਆ, ਲੱਗਦਾ ਸੈਂਟਰ ਵਾਲਿਆਂ ਨੇ ਸਾਡੀ ਪੈਲੀ ਖੋਹਣੀ ਆ। ਦੋ ਵਕਤ ਦੀ ਰੋਟੀ ਵੀ ਦੱਸ ਕਿੱਥੋਂ ਆਉਣੀ ਆ, ਲੱਗਦਾ ਸੈਂਟਰ ਵਾਲਿਆਂ ਨੇ ਸਾਡੀ ਪੈਲੀ ਖੋਹਣੀ ਆ। ਭੰਨ ਦਿਆਂਗੇ ਗੋਡੇ, ਨਹੀਂ ਮੰਨਣਾ ਹਾਰਾਂ ਨੂੰ। ਉੱਜੜ ਗਿਆ ਅੰਨਦਾਤਾ ਓਏ ਕਹਿ ਦੋ ਸਰਕਾਰਾਂ ਨੂੰ। ਉੱਜੜ ਗਿਆ ਅੰਨਦਾਤਾ ਓਏ ਕਹਿ ਦਿਓ ਸਰਕਾਰਾਂ ਨੂੰ।